ਓਕੇ, ਅਸੀਂ ਉਤਪਤ ਸਤਾਈ ਅ, ਹੁਣ ਦੇਖਦੇ ਹਾਂ। ਇੱਥੇ ਲਿਖਿਆ ਹੈ, ਜਦ ਇਸਾਕ ਵੱਡੀ ਉਮਰ ਦਾ ਹੋ ਗਿਆ, ਉਸ ਦੀਆਂ ਅੱਖਾਂ ਅ, ਧੁੰਦ- ਧੁੰਦਲਾ ਗਈਆਂ ਕਿ ਉਹ ਵੇਖ ਨਹੀਂ ਸਕਦਾ ਸੀ। ਤਦ ਉਸ ਨੇ ਆਪਣੇ ਵੱਡੇ ਪੁੱਤਰ ਏਸਾਓ ਨੂੰ ਸੱਦ ਕੇ ਆਖਿਆ, ਮੇਰੇ ਪੁੱਤਰ। ਉਸ ਨੇ ਆਖਿਆ, ਹੇ, ਮੈਂ ਹਾਜ਼ਰ ਹਾਂ। ਤਦ ਉਸ ਨੇ ਆਖਿਆ, ਵੇਖ, ਮੈਂ ਬੁੱਢਾ ਹੋ ਗਿਆ ਹਾਂ ਅਤੇ ਮੈਂ ਆਪਣੀ ਮੌਤ ਦਾ ਦਿਨ ਨਹੀਂ ਜਾਣਦਾ। ਸੋ ਤੂੰ ਹੁਣ ਆਪਣੇ ਸ਼ਸਤਰ ਅਰਥਾਤ ਅ, ਇੱਥੇ ਲਿਖਿਆ ਪਣੁੱਖ ਅਤੇ ਤਰਕਸ਼ ਲੈ ਅਤੇ ਮੈਦਾਨ ਵਿੱਚ ਜਾ ਕੇ ਮੇਰੇ ਲਈ ਸ਼ਿਕਾਰ ਮਾਰ ਅਤੇ ਮੇਰੇ ਲਈ ਸਵਾਦਲਾ ਭੋਜਨ ਤਿਆਰ ਕਰ ਜਿਹੜਾ ਮੈਨੂੰ ਚੰਗਾ ਲੱਗਦਾ ਆ, ਅਤੇ ਮੈਂ ਅਤੇ ਮੇਰੇ ਅੱਗੇ ਪਰੋਸ ਤਾਂ ਜੋ ਮੈਂ ਖਾਵਾਂ ਅਤੇ ਮਰਨ ਤੋਂ ਪਹਿਲਾਂ ਤੈਨੂੰ ਬਰਕਤ ਦੇਵਾਂ। ਸੋ ਉਹ ਹੁਣ ਇਹ ਉਸ ਸਮੇਂ ਦਾ ਰੀਤ ਸੀ, ਰਾਈਟ, ਵੀ ਜਦੋਂ ਕੋਈ ਅ, ਬਜ਼ੁਰਗ ਉਹ ਮਰਨ ਵਾਲਾ ਹੁੰਦਾ ਸੀ, ਉਹ ਫਿਰ ਆਪਣੀ ਅ, ਅਸੀਸਾਂ ਦਿੰਦਾ ਸੀ। ਤੇ ਹਜੇ ਉਹਨੇ ਇੱਦਾਂ ਨਾ ਸੀ ਉਹਨੇ ਕੱਲ੍ਹ ਨੂੰ ਮਰ ਜਾਣਾ, ਪਰ ਉਹ ਬੁੱਢਾ ਹੋ ਚੁੱਕਿਆ ਸੀ ਤੇ ਜਿੱਦਾਂ ਸਾਲ, ਦਸ ਸਾਲ, ਵੀਹ ਸਾਲ, you know we don't know actually actually reality ਵਿੱਚ ਤਾਂ ਕਈ I think I think ਜਿੱਦਾਂ ਦਸ ਤੋਂ ਜ਼ਿਆਦਾ ਸਾਲਾਂ ਬਾਅਦ ਉਨ- ਉਹਨਾਂ ਦੀ ਡੈਥ ਹੋਈ ਸੀ, ਕਰਕੇ ਯਾਕੂਬ ਗਿਆ ਤੇ ਮੁੜ ਕੇ ਆਇਆ ਵੀ ਸੀ ਲਬਾਨ ਤੋਂ। ਸੋ ਇੱਥੇ ਲਿਖਿਆ, ਜਦ ਇਸਾਕ ਆਪਣੇ ਪੁੱਤਰ ਏਸਾਓ ਨਾਲ ਗੱਲ ਕਰਦਾ ਸੀ ਤਦ ਰਿਬਕਾ ਸੁਣਦੀ ਸੀ, ਮਤਲਬ ਉਹਦੀ ਮਾਂ ਸੁਣਦੀ ਸੀ। ਫਿਰ ਏਸਾਓ ਮੈਦਾਨ ਵਿੱਚ ਚਲਾ ਗਿਆ ਕਿ ਸ਼ਿਕਾਰ ਮਾਰ ਕੇ ਲੈ ਆਵੇ। ਤਦ ਰਿਬਕਾ ਨੇ ਆਪਣੇ ਪੁੱਤਰ ਯਾਕੂਬ ਨੂੰ ਆਖਿਆ, ਵੇਖ, ਮੈਂ ਤੇਰੇ ਪਿਤਾ ਨੂੰ ਤੇਰੇ ਭਰਾ ਏਸਾਓ ਨੂੰ ਇਹ ਆਖਦੇ ਸੁਣਿਆ ਕਿ ਮੇਰੇ ਲਈ ਸ਼ਿਕਾਰ ਮਾਰ ਅਤੇ ਸਵਾਦਲਾ ਭੋਜਨ ਤਿਆਰ ਕਰ ਜੋ ਮੈਂ ਖਾਵਾਂ ਅਤੇ ਯਹੋਵਾ ਦੇ ਸਨਮੁਖ ਆਪਣੀ ਮੌਤ ਤੋਂ ਪਹਿਲਾਂ ਤੈਨੂੰ ਬਰਕਤ ਦੇਵਾਂ। ਹੁਣ ਮੇਰੇ ਪੁੱਤਰ, ਮੇਰੀ ਗੱਲ ਸੁਣ। ਹੁਣ ਉਹ ਛੋਟੇ ਭਰਾ ਨੂੰ ਕਹਿ ਰਹੀ ਹੈ, ਜਿਵੇਂ ਮੈਂ ਤੈਨੂੰ ਹੁਕਮ ਦਿੰਦਾ ਦਿੰਦੀ ਹਾਂ, ਇੱਜੜ ਵਿੱਚ ਜਾ ਕੇ ਉੱਥੋਂ ਮੇਰੇ ਲਈ ਅਹ ਇੱਥੇ ਲਿਖਿਆ ਬੱਕਰੀ ਦੇ ਦੋ ਚੰਗੇ ਮੇਮਣੇ ਲਿਆ, ਤਾਂ ਜੋ ਮੈਂ ਉਹਨਾਂ ਨੂੰ ਉਹਨਾਂ ਤੋਂ ਸਵਾਦਲਾ ਭੋਜਨ ਤੇਰੇ ਪਿਤਾ ਲਈ ਜਿਹੜਾ ਉਹਨੂੰ ਚੰਗਾ ਲੱਗਦਾ ਹੈ ਤਿਆਰ ਕਰਾਂ, ਅਤੇ ਆਪਣੇ ਪਿਤਾ ਕੋਲ ਲੈ ਜਾ ਤਾਂ ਜੋ ਉਹ ਖਾਵੇ ਅਤੇ ਆਪਣੀ ਮੌਤ ਤੋਂ ਪਹਿਲਾਂ ਤੈਨੂੰ ਬਰਕਤ ਦੇਵੇ। ਸੋ ਇਹ ਰਿਬਕਾ ਦਾ ਆਈਡੀਆ ਸੀ, ਯਾਕੂਬ ਦੀ ਜਿਹੜੀ ਮਾਂ ਸੀ। ਤੇ ਯਾਦ ਰੱਖਣਾ, ਯਾਕੂਬ ਅ, ਰਿਬਕਾ ਨੂੰ ਪਿਆਰਾ ਸੀ ਜ਼ਿਆਦਾ ਤੇ ਏਸਾਓ ਅ, ਇਸਾਕ ਨੂੰ ਪਿਆਰਾ ਸੀ ਜ਼ਿਆਦਾ। ਸੋ ਇੱਥੇ ਵੀ ਅਸੀਂ ਦੁਬਾਰਾ ਦੇਖਦੇ ਹਾਂ ਕਿ you know ਇੱਕ ਚੀਜ਼ ਯਾਦ ਆਉਂਦੀ ਹੈ ਕਿ ਸਾਰਾ ਵੀ ਆਪਣੇ ਪਿਆਰੇ ਨੂੰ ਜ- ਜ- ਅ, ਇਸਾਕ ਨੂੰ ਜ਼ਿਆਦਾ ਚਾਹੁੰਦੀ ਸੀ ਇਸ਼ਮਾਇਲ ਨਾਲੋਂ, you know ਤੇ ਰਿਬਕਾ ਵੀ ਇੱਥੇ ਅਸੀਂ ਦੇਖਦੇ ਹਾਂ ਯਾਕੂਬ ਨੂੰ ਜ਼ਿਆਦਾ ਚਾਹੁੰਦੀ ਸੀ। ਆਬਵੀਅਸਲੀ ਇਸ਼ਮਾਇਲ ਤਾਂ ਨਹੀਂ ਸੀ ਉਹਨਾਂ ਦਾ ਦੋਨਾਂ ਦਾ ਪੁੱਤਰ, ਪਰ ਇਹ ਦੋਨਾਂ ਪੁੱਤਰਾਂ ਵਿੱਚੋਂ ਰਿਬਕਾ ਅ, ਯਾਕੂਬ ਨੂੰ ਜ਼ਿਆਦਾ ਪਿਆਰ ਕਰਦੀ ਸੀ। ਤੇ ਹੁਣ ਬਾਈਬਲ ਇਹ ਨਹੀਂ ਦੱਸਦੀ ਕਿ ਉਹਦਾ ਜ਼ਿਆਦਾ ਪਿਆਰ ਕਰਨਾ ਜਾਂ ਘੱਟ ਪਿਆਰ ਕਰਨਾ ਇਹ ਇੱਕ ਚੰਗੀ ਗੱਲ ਸੀ ਜਾਂ ਨਹੀਂ, ਪਰ ਅਸੀਂ ਦੇਖਦੇ ਹਾਂ ਵੀ ਪਰਿਵਾਰਾਂ ਵਿੱਚ ਇਹਨਾਂ ਚੀਜ਼ਾਂ ਕਰਕੇ ਅਮ, ਚੰਗੀਆਂ ਨਹੀਂ ਬੀਤਦੀਆਂ। ਤੇ ਬਾਅਦ ਵਿੱਚ ਯਾਕੂਬ ਨਾਲ ਵੀ ਇੱਦਾਂ ਹੋਇਆ, ਜਦੋਂ ਯਾਕੂਬ ਨੇ ਵੀ ਜ਼ਿਆਦਾ ਪਿਆਰ ਇੱਕ ਮੁੰਡੇ ਨਾਲ ਦਿਖਾਇਆ, ਉਹਦੇ ਨਾਲ ਵੀ ਪ੍ਰੋਬਲਮਾਂ ਹੋਈਆਂ ਸੀ। ਸੋ ਪਰ ਰੱਬ ਨੇ ਉਹਨਾਂ ਪ੍ਰੋਬਲਮਾਂ ਨੂੰ ਆਪਣੇ ਮਕਸਦ ਲਈ ਵੀ ਵਰਤ ਲਿਆ ਸੀ। ਸੋ ਇੱਥੇ ਲਿਖਿਆ, ਪਰ ਯਾਕੂਬ ਨੇ ਆਪਣੀ ਮਾਤਾ ਰਿਬਕਾ ਨੂੰ ਆਖਿਆ, ਵੇਖ ਮੇਰਾ ਭਰਾ ਏਸਾਓ ਤਾਂ ਇੱਥੇ ਲਿਖਿਆ ਜਤਵਾਲਾ ਮਨੁੱਖ ਹੈ ਅਤੇ ਮੈਂ ਰੋਮਹੀਨ ਮਨੁੱਖ ਹਾਂ। ਸੋ ਉਹ ਬਾਲਾ ਉਹਦੇ ਸਰੀਰ ਦੇ ਉੱਤੇ ਬਾਲ ਨਾ ਸੀ, ਪਰ ਜਿਹੜਾ ਏਸਾਓ ਸੀ ਉਹ ਤਾਂ ਬਾਲਾਂ ਨਾਲ ਭਰਿਆ ਪਿਆ ਸੀ। ਚੇਤਾ ਜਨਮ ਦੇ ਵੇਲੇ ਉਹ ਕਾਫੀ ਬਾਲਾਂ ਦੇ ਨਾਲ ਭਰਿਆ ਪਿਆ ਸੀ। ਸੋ ਉਹਨੂੰ ਯਾਕੂਬ ਨੂੰ ਲੱਗਦਾ ਸੀ ਜਦੋਂ ਮੈਂ ਆਪਣੇ ਪਿਤਾ ਦੇ ਅੱਗੇ ਜਾਊਂਗਾ, ਬੇਸ਼ੱਕ ਉਹ ਮੈਨੂੰ ਦੇਖ ਨਹੀਂ ਸਕਦਾ, ਜੇ ਉਹਨੇ ਮੈਨੂੰ ਛੂਹ ਲਿਆ ਤੇ ਫਿਰ ਪਤਾ ਲੱਗ ਗਿਆ ਉਹਨੂੰ, ਫਿਰ ਤਾਂ ਜ਼ਿਆਦਾ ਮੇ ਮੈਨੂੰ ਤਾਂ ਸਰਾਪ ਮਿਲ ਜਾਣਾ। ਸੋ ਤਾਂ ਹੀ ਉਹ ਕਹਿੰਦਾ ਸ਼ਾਇਦ ਮੇਰਾ ਪਿਤਾ ਮੈਨੂੰ, ਇੱਥੇ ਲਿਖਿਆ ਹੈ ਟੋਹੇ, ਅਤੇ ਮੈਂ ਉਹਦੀਆਂ ਅੱਖਾਂ ਵਿੱਚ ਧੋਖੇਬਾਜ਼ ਹੋਵਾਂ, ਤਾਂ ਮੈਂ ਆਪਣੇ ਲਈ ਬਰਕਤ ਨਹੀਂ ਪਰ ਸਰਾਪ ਲਵਾ ਲਵਾਂ। ਤਦ ਉਸ ਦੀ ਮਾਤਾ ਨੇ ਉਹਨੂੰ ਆਖਿਆ, ਮੇਰੇ ਪੁੱਤਰ, ਤੇਰਾ ਸਰਾਪ ਮੇਰੇ ਉੱਤੇ ਆਵੇ, ਤੂੰ ਸਿਰਫ ਮੇਰੀ ਗੱਲ ਸੁਣ ਅਤੇ ਜਾ ਕੇ ਮੇਰੇ ਲਈ ਉਹਨਾਂ ਨੂੰ ਲੈ ਲਿਆ। ਤਦ ਉਸਨੇ ਜਾ ਕੇ ਉਹਨਾਂ ਨੂੰ ਫੜਿਆ, ਆਪਣੀ ਮਾਤਾ ਕੋਲ ਲੈ ਆਇਆ ਅਤੇ ਉਸ ਦੀ ਮਾਤਾ ਨੇ ਸਵਾਦਲਾ ਭੋਜਨ ਜਿਹੜਾ ਉਸ ਦੇ ਪਿਤਾ ਨੂੰ ਚੰਗਾ ਲੱਗਦਾ ਸੀ ਤਿਆਰ ਕੀਤਾ। ਤੇ ਰਿਬਕਾ ਨੇ ਆਪਣੇ ਵੱਡੇ ਪੁੱਤਰ ਏਸਾਓ ਦੇ ਬਸਤਰ ਜਿਹੜੇ ਘਰ ਵਿੱਚ ਉਸ ਦੇ ਕੋਲ ਸਨ ਆਪਣੇ ਛੋਟੇ ਪੁੱਤਰ ਯਾਕੂਬ ਨੂੰ ਪਹਿਨਾਏ। ਸੋ ਜਿਹੜੇ ਏਸਾਓ ਦੇ ਬਸਤਰ ਵੀ ਸੀ ਉਹ ਜੋੜੇ ਸੀਗੇ, ਸੋ ਸ਼ਾਇਦ ਉਹਨਾਂ ਦੀ ਕੱਦ ਸੇਮ ਹੀ ਹੋਣਾ। ਸੋ ਉਹ ਤਕਰੀਬਨ ਸੇਮ ਹੋਣਾ, ਮੈਨੂੰ ਇਹ ਨਹੀਂ ਪਤਾ ਆਇਡੈਂਟੀਕਲ ਜੋੜੇ ਸੀ ਜਾਂ ਨਹੀਂ, ਪਰ ਉਹ ਫਿਰ ਕੱਪੜੇ ਵੀ ਉਹਦੇ ਉੱਤੇ ਪਾਤੇ। ਮੇਬੀ ਉਹਨੂੰ ਲੱਗਿਆ ਵੀ ਉਹ ਜਿੱਦਾਂ ਸੁੰਘਣ ਨੂੰ ਵੀ ਏਸਾਓ ਹੀ ਲੱਗੇ। ਤੇ ਬਹੁਤ ਦਿਲਚਸਪੀ ਦੀ ਗੱਲ ਹੈ ਕਿ ਜਿਹੜੀ ਬਰਕਤ ਆ ਉਹ ਸੱਚਾਈ ਦੇ ਉੱਤੇ ਉਹ ਉਹ ਟਿਕੀ ਹੋਈ ਨਾ ਸੀ। ਬਰਕਤ ਜਿਹਨੂੰ ਦੇ ਦਿੱਤੀ ਸੀ ਉਹਨੂੰ ਮਿਲ ਜਾਂਦੀ ਸੀ, ਬੇਸ਼ੱਕ ਉਹ ਝੂਠ ਬੋਲ ਰਿਹਾ ਸੀ। ਸੋ ਇੱਥੇ ਕਰਕੇ ਯਾਕੂਬ ਤੇ ਰਿਬਕਾ ਦੋਨੇ ਝੂਠ ਬੋਲ ਕੇ ਇਹ ਬਰਕਤ ਪਾ ਰਹੇ ਸੀ, ਪਰ ਉਸ ਬਰਕਤ ਦਾ ਫੋਰਸ ਫੇਰ ਵੀ ਮੰਨਿਆ ਜਾਂਦਾ ਸੀ। ਇਹ ਮੈਂ ਅੰਡਰਸਟੈਂਡ ਨਹੀਂ ਕਰ ਸਕਦਾ ਕਿ ਇਹ ਕਿੱਦਾਂ ਹੁੰਦਾ। ਅਤੇ ਮੇਮਣਿਆਂ ਦੀਆਂ ਦੀਆਂ ਖੱਲਾਂ ਉਹਦੇ ਹੱਥਾਂ ਉੱਤੇ ਉਸ ਦੀ ਰੋਮਹੀਣ ਗਰਦਨ ਉੱਤੇ ਲਪੇਟੀਆਂ। ਸੋ ਇਹ ਕਾਹਤੇ ਰਿਬਕਾ ਚਾਹੁੰਦੀ ਸੀ ਕਿ ਉਹ ਵੀ ਜਿੱਦਾਂ ਲੱਗੇ ਕਿ ਉਹ ਏਸਾਓ ਹੀ ਆ, ਕਿਉਂਕਿ ਜਿਹੜੇ ਮਤਲਬ ਏਸਾਓ ਦੇ ਵਾਲ ਇੰਨੇ ਹੋਣੇ ਆ ਕਿ ਉਹ ਜਾਨਵਰ ਜਿੱਦਾਂ ਇੱਕ ਮੇਮਣੇ ਦੀ ਦੀ ਇੱਥੇ ਲਿਖਿਆ ਆ ਦੀਆਂ ਖੱਲਾਂ ਵਰਗੇ ਵਾਲ ਸੀ ਉਹਦੇ। ਸੋ ਮੇਮਣੇ ਦੀਆਂ ਖੱਲਾਂ ਲੈ ਕੇ ਯਾਕੂਬ ਦੇ ਹੱਥਾਂ ਤੇ ਗਰਦਨ ਦੇ ਉੱਤੇ ਰੱਖਦੀਆਂ ਜਿੱਥੇ ਜਿਹੜੇ ਜਿੱਥੇ ਜਿੱਥੇ ਸ਼ਾਇਦ ਉਹਨੇ ਆਪਣੇ ਹੱਥ ਲਾਉਣੇ ਸੀ। ਉਸ ਨੇ ਉਹ ਸਵਾਦਲਾ ਭੋਜਨ ਅਤੇ ਰੋਟੀ ਜਿਸ ਨੂੰ ਉਹਨੇ ਤਿਆਰ ਕੀਤੀ ਸੀ ਆਪਣੇ ਪੁੱਤਰ ਯਾਕੂਬ ਦੇ ਹੱਥ ਵਿੱਚ ਦਿੱਤੀ। ਤਦ ਉਸਨੇ ਆਪਣੇ ਪਿਤਾ ਕੋਲ ਜਾ ਕੇ ਆਖਿਆ, ਪਿਤਾ ਜੀ। ਤਦ ਉਸਨੇ ਆਖਿਆ, ਕੀ ਗੱਲ ਆ, ਮੈਂ ਤੂੰ ਕੌਣ ਹੈ ਮੇਰੇ ਪੁੱਤਰ? ਯਾਕੂਬ ਨੇ ਆਪਣੇ ਪਿਤਾ ਨੂੰ ਆਖਿਆ, ਮੈਂ ਏਸਾਓ ਤੇਰਾ ਪਲੋਠਾ ਪੁੱਤਰ ਹਾਂ। ਸੋ ਉਹਨੇ ਝੂਠ ਇੱਥੇ ਬੋਲਿਆ, ਇਹ ਮੰਨਣੀ ਪੈਣੀ ਗੱਲ ਸਾਨੂੰ। ਰੱਬ ਨੂੰ ਕਿੱਦਾਂ ਇਹ ਝੂਠ ਬੋਲਿਆ ਲੱਗਿਆ ਮੈਂ ਨਹੀਂ ਕਹਿ ਸਕਦਾ, ਪਰ ਮੈਨੂੰ ਇੰਨਾ ਪਤਾ ਕਿ ਉਹਨੇ ਇੱਥੇ ਝੂਠ ਬੋਲਿਆ।
ਮੈਂ ਜਿਵੇਂ ਤੁਸੀਂ ਮੈਨੂੰ ਆਖਿਆ ਸੀ ਉਸੇ ਤਰ੍ਹਾਂ ਕੀਤਾ। ਇੱਦਾਂ ਹੁਣ ਵੀ ਉਹਨੇ ਝੂਠ ਬੋਲਿਆ ਇੱਥੇ। ਉਠੋ ਅਤੇ ਸ਼ਿਕਾਰ ਨੂੰ ਖਾਓ ਤਾਂ ਜੋ ਤੁਸੀਂ ਮੈਨੂੰ ਦਿਲ ਤੋਂ ਬਰਕਤ ਦੇਵੋ। ਸੋ you know ਮੈਂ ਝੂਠ ਨਹੀਂ ਬੋਲ ਸਕਦਾ। ਸਾਡਾ ਮੇਰਾ ਜੀ ਕਰਦਾ ਯਾਕੂਬ ਦਾ ਪੱਖ ਲੈਣਾ ਇੱਥੇ, ਕਰਕੇ ਸਾਨੂੰ ਪਤਾ ਵੀ ਐਂਡ ਆਫ the story ਵਿੱਚ ਯਾਕੂਬ ਹੱਕਦਾਰ ਵੀ ਸੀ ਇਸ ਚੀਜ਼ ਦਾ, ਕਰਕੇ ਉਹਨੇ ਖਰੀਦਿਆ ਹੋਇਆ ਸੀ ਜੇਠੇ ਪਲੋਟੇ ਦਾ ਜਿਹੜਾ ਹੱਕ ਸੀ। ਪਰ ਫਿਰ ਵੀ ਇੱਥੇ ਉਹ ਸੱਚ ਵੀ ਬੋਲ ਸਕਦਾ ਕਿ ਰੱਬ ਦੇ ਉੱਤੇ ਨਿਰਭਰ ਹੋ ਕੇ ਸੱਚ ਵੀ ਬੋਲ ਸਕਦਾ ਸੀ you know Anyways, ਇਸਾਕ ਨੇ ਆਪਣੇ ਪੁੱਤਰ ਨੂੰ ਆਖਿਆ, ਤੈਨੂੰ ਇੰਨੀ ਜਲਦੀ ਹੀ ਕਿਵੇਂ ਮਿਲ ਗਿਆ? ਤਦ ਉਸ ਨੇ ਆਖਿਆ, ਯਹੋਵਾ ਤੁਹਾਡੇ ਪਰਮੇਸ਼ਰ ਨੇ ਉਹਨੂੰ ਮੇਰੇ ਅੱਗੇ ਲਿਆ ਦਿੱਤਾ। ਸੋ ਇਹ ਵੀ ਗੱਲ ਸੱਚ ਨਹੀਂ ਸੀ। ਇਸਾਕ ਨੇ ਯਾਕੂਬ ਨੂੰ ਆਖਿਆ, ਹੇ ਮੇਰੇ ਪੁੱਤਰ, ਮੇਰੇ ਨੇੜੇ ਆ ਤਾਂ ਜੋ ਮੈਂ ਤੈਨੂੰ ਵੇਖਾਂ ਵੀ ਤੂੰ ਮੇਰਾ ਉਹੀ ਪੁੱਤਰ ਅਸਾਓ ਹੈ ਜਾਂ ਨਹੀਂ। ਤਦ ਯਾਕੂਬ ਆਪਣੇ ਪਿਤਾ ਇਸਾਕ ਕੋਲ ਗਿਆ ਅਤੇ ਉਸ ਉਹਨੂੰ ਹੱਥ ਲਗਾ ਕੇ ਆਖਿਆ, ਤੇਰੀ ਆਵਾਜ਼ ਤਾਂ ਯਾਕੂਬ ਦੀ ਹੈ, ਪਰ ਹੱਥ ਅਸਾਓ ਦੇ ਹਨ। ਸੋ ਯਾਕੂਬ ਨੂੰ ਸਹੀ ਉਹਨੇ ਬੁੱਝ ਲਿਆ ਸੀ ਕਿ ਸ਼ਾਇਦ ਉਹਨੇ ਮੇਰਾ ਹੱਥ ਛੂਹਣਾ ਆ, ਤੇ ਉਹਨੇ ਫਿਰ ਤਾਂ ਹੀ ਰਿਬਕਾ ਨੇ ਜਿਹੜੀਆਂ ਖੱਲਾਂ ਸੀ ਉਹਦੇ ਹੱਥਾਂ ਤੇ ਗਰਦਨ ਦੇ ਉੱਤੇ ਲਪੇਟੀਆਂ। ਉਸ ਨੇ ਉਹਨੂੰ ਨਾ ਪਛਾਣਿਆ, ਕਿਉਂ ਜੋ ਉਹਦੇ ਹੱਥ ਉਹਦੇ ਭਰਾ ਅਸਾਓ ਦੇ ਹੱਥਾਂ ਵਰਗੇ, ਇੱਥੇ ਲਿਖਿਆ ਹੈ, ਜਤਾਉਲੇ ਸਨ। ਤਦ ਉਸ ਨੇ ਉਹਨੂੰ ਬਰਕਤ ਦਿੱਤੀ। ਇਸਾਕ ਨੇ ਆਖਿਆ, ਕੀ ਤੂੰ ਸੱਚਮੁੱਚ ਮੇਰਾ ਪੁੱਤਰ ਅਸਾਓ ਹੀ ਹੈ? ਤਦ ਉਸ ਨੇ ਆਖਿਆ, ਮੈਂ ਹਾਂ। ਸੋ you know ਅਸੀਂ ਜੋ ਜੋ ਸੱਚ ਹੈ ਸਾਨੂੰ ਵੀ ਸੱਚ ਬੋਲਣਾ ਪੈਣਾ ਹੈ। ਵੀ ਜੋ ਜੋ ਸਾਨੂੰ ਲੱਗਦਾ ਵੀ ਸਹੀ ਨਹੀਂ, ਉਹ ਈਸਾਓ ਸੀ ਨਹੀਂ, ਉਹ ਯਾਕੂਬ ਸੀ। ਇਸਾਕ ਕਿਉਂ ਪੁੱਛ ਰਿਹਾ ਸੀ? ਉਹ ਜਾਣਨਾ ਚਾਹੁੰਦਾ ਸੀ ਕੌਣ ਕੌਣ ਹੈ। ਉਹ ਕਹਿ ਸਕਦਾ ਸੀ ਵੀ ਮੈਂ ਪਿਤਾ ਖਰੀਦਿਆ ਆ, ਮੈਂ ਮੈਂ ਬਰਕਤ ਚਾਹੁੰਦਾ ਆ। ਸੋ you know ਪਰ ਆ ਜਿਹੜਾ ਝੂਠ ਉਹਨੇ ਬੋਲਿਆ, it doesn't seem right. ਪਰ ਮੈਂ ਨਹੀਂ ਕਹਿੰਦਾ ਵੀ ਰੋਂਗ, ਰੱਬ ਦੀਆਂ ਨਜ਼ਰਾਂ ਵਿੱਚ ਰੋਂਗ ਸੀ, ਮੇਰੇ ਪਾਪੀ ਮਨੁੱਖ ਦੇ ਦੀ ਸਮਝ ਮੁਤਾਬਕ ਇਹ ਰੋਂਗ ਸੀ। ਉਸ ਨੇ ਆਖਿਆ, ਉਹਨੂੰ ਮੇਰੇ ਨੇੜੇ ਲਿਆ ਵੀ ਮੈਂ ਆਪਣੇ ਪੁੱਤਰ ਦੇ ਸ਼ਿਕਾਰ ਵਿੱਚੋਂ ਖਾਵਾਂ, ਤਾਂ ਜੋ ਮੇਰਾ ਦਿਲ ਤੈਨੂੰ ਬਰਕਤ ਦੇਵੇ। ਅਤੇ ਉਹ ਉਸ ਦੇ ਕੋਲ ਲੈ ਗਿਆ ਅਤੇ ਉਸ ਨੇ ਭੋਜਨ ਖਾਧਾ ਅਤੇ ਉਸ ਦੇ ਲਈ ਮੱਧ ਲਿਆਇਆ ਅਤੇ ਇਸਾਕ ਨੇ ਪੀਤੀ। ਉਸ ਦੇ ਪਿਤਾ ਸੋ ਨੇ ਰੱਜ ਕੇ ਖਾਧਾ ਸਵਾਦ ਵਾਲਾ ਖਾਣਾ, ਤੇ ਜਦੋਂ ਉਹਨੇ ਸ਼ਰਾਬ ਵੀ ਥੋੜ੍ਹੀ ਜਿਹੀ ਪੀਤੀ, ਜਿਹੜੀ ਮੱਧ ਹੈ ਇੱਥੇ ਮੈਂ ਆ, ਤੇ ਹੁਣ ਉਹ ਤੁਸੀਂ ਸੋਚ ਲਓ ਉਹ ਖੁਸ਼ ਹੀ ਆ ਆਪਣੇ ਆਪਣੇ ਪੁੱਤਰ ਤੇ, ਤੇ ਹੁਣ ਉਹਨੇ ਉਹਨੂੰ ਬਰਕਤ ਦੇਣੀ ਆ। ਉਸ ਦੇ ਪਿਤਾ ਇਸਾਕ ਨੇ ਉਸ ਨੂੰ ਆਖਿਆ, ਮੇਰੇ ਨੇੜੇ ਆ ਕਿ ਮੈਂ ਕਿ ਮੈਨੂੰ, ਉਹ ਕਹਿੰਦਾ ਮੇਰੇ ਨੇੜੇ ਆ ਕੇ ਮੈਨੂੰ ਚੁੰਮ ਮੇਰੇ ਪੁੱਤਰ। ਫਿਰ ਉਸਨੇ ਨੇੜੇ ਆ ਕੇ ਉਸ ਨੂੰ ਚੁੰਮਿਆ ਤਾਂ ਉਸ ਦੇ ਬਸਤਰ ਦੀ ਬਾਸ਼ਨਾ ਸੁੰਘੀ।
ਅਤੇ ਉਸ ਨੂੰ ਬਰਕਤ ਦਿੱਤੀ। ਫਿਰ ਆਖਿਆ, ਵੇਖ, ਮੇਰੇ ਪੁੱਤਰ ਦੀ ਬਾਸ਼ਨਾ ਉਸ ਖੇਤ ਦੀ ਬਾਸ਼ਨਾ ਵਰਗੀ ਹੈ ਜਿਸ ਨੂੰ ਯਹੋਵਾ ਨੇ ਬਰਕਤ ਦਿੱਤੀ ਹੋਵੇ। ਸੀ ਜਿਹੜੇ ਕੱਪੜੇ ਤਾਂ ਏਸਾਓ ਦੇ ਸੀ, ਰਾਈਟ, ਜਿਹੜੇ ਉਹ ਸੁੰਘ ਰਿਹਾ ਸੀ। ਪਰਮੇਸ਼ਰ ਤੈਨੂੰ ਆਕਾਸ਼ ਦੀ ਤਰੇਲ ਤੋਂ ਤੇ ਧਰਤੀ ਦੀ ਚਿਕਨਾਈ ਤੋਂ ਅਤੇ ਅਨਾਜ ਅਤੇ ਦਾਖਰਸ ਦੀ ਭਰਪੂਰੀ ਤੋਂ ਬਰਕਤ ਦੇਵੇ। ਕੌਮਾਂ ਤੇਰੀ ਸੇਵਾ ਕਰਨ ਅਤੇ ਉੱਮਤਾਂ ਤੇਰੇ ਅੱਗੇ ਝੁਕਣ। ਤੂੰ ਆਪਣੇ ਭਰਾਵਾਂ ਦਾ ਸਰਦਾਰ ਹੋਵੇਂ। ਮੈਨੂੰ ਇਹ ਨਹੀਂ ਪਤਾ ਉਹਨੇ ਭਰਾਵਾਂ ਕਾਹਤੇ ਕਿਹਾ ਸੀ, ਉਹਦਾ ਭਰਾ ਤਾਂ ਇੱਕੋ ਹੀ ਸੀ ਜਿੰਨਾ ਕੁ ਸਾਨੂੰ ਪਤਾ ਹੈ। ਕਿ ਹੋਰ ਵੀ ਕਈ ਭਰਾ ਸੀ ਜਾਂ ਕਿ ਉਹ ਇਹ ਉੱਦਾਂ ਹੀ ਇਹ ਕਹਿ ਰਿਹਾ ਸੀ, I don't know. ਕਹਿੰਦਾ ਤੂੰ ਆਪਣੇ ਭਰਾਵਾਂ ਦਾ ਸਰਦਾਰ ਹੋਵੇਂ ਅਤੇ ਤੇਰੀ ਮਾਤਾ ਦੇ ਪੁੱਤਰ ਤੇਰੇ ਅੱਗੇ ਝੁਕਣ। ਮਸੀਹ ਮਾਤਾ ਦੇ ਪੁੱਤਰ, ਹੋਰ ਕਿਹੜੇ ਪੁੱਤਰ ਸੀ ਇਹਨਾਂ ਦੋਨਾਂ ਤੋਂ ਦੀ ਸਿਵਾਏ, I don't know. ਜਿਹੜਾ ਤੈਨੂੰ ਸਰਾਪ ਦੇਵੇ ਉਹ ਆਪ ਸਰਾਪੀ ਹੋ ਸਰਾਪਿਆ ਜਾਵੇ ਅਤੇ ਜਿਹੜਾ ਤੈਨੂੰ ਬਰਕਤ ਦੇਵੇ ਉਹ ਮੁਬਾਰਕ ਹੋਵੇ। ਤਦ ਅਜਿਹਾ ਹੋਇਆ ਕਿ ਜਦੋਂ ਇਸਹਾਕ ਯਾਕੂਬ ਨੂੰ ਬਰਕਤ ਦੇ ਹਟਿਆ ਤੇ ਯਾਕੂਬ ਆਪਣੇ ਪਿਤਾ ਇਸਹਾਕ ਕੋਲੋਂ ਬਾਹਰ ਨਿਕਲਿਆ ਹੀ ਸੀ ਕਿ ਉਸ ਦਾ ਭਰਾ ਏਸਾਓ ਸ਼ਿਕਾਰ ਕਰਕੇ ਆਇਆ। ਉਸ ਨੇ ਵੀ ਸਵਾਦਲਾ ਭੋਜਨ ਤਿਆਰ ਕੀਤਾ ਅਤੇ ਆਪਣੇ ਪਿਤਾ ਕੋਲ ਲਿਆਇਆ ਅਤੇ ਆਪਣੇ ਪਿਤਾ ਨੂੰ ਆਖਿਆ, ਮੇਰੇ ਪਿਤਾ ਜੀ, ਉੱਠੋ ਅਤੇ ਆਪਣੇ ਪੁੱਤਰ ਦੇ ਸ਼ਿਕਾਰ ਨੂੰ ਖਾਵੋ ਅਤੇ ਤੁਸੀਂ ਮੈਨੂੰ ਦਿਲ ਤੋਂ ਬਰਕਰਾ ਬਰਕਤ ਦੇਵੋ। ਤਦ ਉਸ ਦੇ ਪਿਤਾ ਇਸਹਾਕ ਨੇ ਉਹਨੂੰ ਆਖਿਆ, ਤੂੰ ਕੌਣ ਹੈ? ਉਸ ਆਖਿਆ, ਮੈਂ ਤੁਹਾਡਾ ਪਲੋਠਾ ਪੁੱਤਰ ਏਸਾਓ ਹਾਂ। ਤਦ ਇਸਹਾਕ ਨੇ ਥਰ ਥਰ ਕੰਬਦੇ ਹੋਏ ਆਖਿਆ, ਫਿਰ ਉਹ ਕੌਣ ਸੀ ਜਿਹੜਾ ਸ਼ਿਕਾਰ ਮਾਰ ਕੇ ਮੇਰੇ ਕੋਲ ਲਿਆਇਆ? ਮੈਂ ਤੇਰੇ ਆਉਣ ਤੋਂ ਪਹਿਲਾਂ ਉਹਨੂੰ ਭੋਜ ਉਹਦੇ ਭੋਜਨ ਵਿੱਚੋਂ ਖਾਧਾ ਅਤੇ ਉਸ ਅਤੇ ਮੈਂ ਉਸ ਨੂੰ ਬਰਕਤ ਦਿੱਤੀ, ਸੋ ਉਹ ਜ਼ਰੂਰ ਮੁਬਾਰਕ ਹੋਵੇਗਾ। ਜਦ ਏਸਾਓ ਨੇ ਆਪਣੇ ਪਿਤਾ ਦੀਆਂ ਗੱਲਾਂ ਸੁਣੀਆਂ ਤਾਂ ਕੁੜੱਤਣ ਨਾਲ ਭੁੱਬਾਂ ਮਾਰ ਕੇ ਆਪਣੇ ਪਿਤਾ ਨੂੰ ਆਖਿਆ, ਮੇਰੇ ਪਿਤਾ, ਮੈਨੂੰ, ਹਾਂ ਮੈਨੂੰ ਵੀ ਬਰਕਤ ਦਿਓ। ਸੋ ਉਹਨੂੰ ਇਸ ਚੀਜ਼ ਦਾ ਬਹੁਤ ਦੁੱਖ ਲੱਗਿਆ। ਹਾਂ, ਉਹਨੇ ਆਪਣੀ ਜਿਹੜੀ ਪਲੋਠੇ ਹੋਣ ਦੇ ਹੱਕ ਸੀ ਉਹ ਵੇਚ ਦਿੱਤਾ ਸੀ। ਚੇਤਾ ਜਦੋਂ ਉਹਨੇ ਦਾਲ ਲਈ, ਦਾਲ ਤੇ ਰੋਟੀ ਦੇ ਬਦਲੇ ਉਹ ਯਾਕੂਬ ਨੇ ਖਰੀਦ ਲਿਆ ਸੀ ਉਹ ਤੋਂ। ਤਦ ਉਸ ਆਖਿਆ, ਤੇਰਾ ਭਰਾ ਧੋਖੇ ਨਾਲ ਆ ਕੇ ਤੇਰੀ ਬਰਕਤ ਲੈ ਗਿਆ। ਉਸਨੇ ਆਖਿਆ ਕਿ ਉਸ ਦਾ ਨਾਮ ਠੀਕ ਯਾਕੂਬ ਨਹੀਂ ਰੱਖਿਆ ਗਿਆ? ਸੋ ਮਤਲਬ ਪਹਿਲਾਂ ਤੋਂ ਉਹਨਾਂ ਦਾ ਨਾਂ ਯਾਕੂਬ ਰੱਖਿਆ ਗਿਆ ਤੇ ਉਹ ਨਿਕਲਣ ਸਾਰ, ਕੁੱਖੋਂ ਨਿਕਲਣ ਸਾਰ ਉਹਨੇ ਯਾਕੂਬ ਨੇ ਏਸਾਓ ਦੀ ਅੱਡੀ ਫੜੀ ਸੀ, ਫਿਰ ਉਹ ਤੋਂ ਉਹਦਾ ਪਲੋਠੇ ਹੋਣ ਦਾ ਹੱਕ ਖੋਹਿਆ ਤੇ ਹੁਣ ਇਸ ਤਰ੍ਹਾਂ ਕੀਤਾ। ਸੋ ਯਾਕੂਬ ਜਿਹੜਾ ਨਾਂ ਬਹੁਤ ਢੁਕਵਾਂ ਸੀ। ਰੱਬ ਨੇ ਯਾਕੂਬ ਨੂੰ ਪਹਿਲਾਂ ਹੀ ਚੁਣਿਆ ਸੀ ਯੂਨਾਨੀ ਲਿਖਤਾਂ ਦੇ ਮੁਤਾਬਕ। ਉਸਨੇ ਆਖਿਆ, ਕੀ ਉਸ ਦਾ ਨਾਮ ਠੀਕ ਯਾਕੂਬ ਨਹੀਂ ਰੱਖਿਆ ਗਿਆ ਕਿ ਉਸ ਨੇ ਹੁਣ ਦੂਜੀ ਵਾਰ ਮੇਰੇ ਨਾਲ ਧੋਖਾ ਕੀਤਾ ਹੈ? ਉਸ ਨੇ ਪਲੋਠੇ ਦਾ ਹੱਕ ਵੀ ਲੈ ਲਿਆ ਅਤੇ ਵੇਖੋ ਹੁਣ ਮੇਰੀ ਬਰਕਤ ਵੀ ਲੈ ਲੈ ਲਈ। ਤਦ ਉਸਨੇ ਆਖਿਆ, ਕੀ ਤੁਸੀਂ ਮੇਰੇ ਲਈ ਕੋਈ ਬਰਕਤ ਨਹੀਂ ਰੱਖ ਛੱਡੀ? ਸੋ ਇੱਕ ਚੀਜ਼ ਇੱਥੇ ਉਹਨੇ ਜਿਹੜੀ ਕਹੀ ਸੀ ਸ਼ਾਇਦ ਉਹ ਸਹੀ ਨਹੀਂ। ਉਸਨੇ ਪਲੋਠੇ ਪਲੋਠੇ ਦਾ ਹੱਕ ਵੀ ਲੈ ਲਿਆ। ਉਹਨੇ ਵੇਚਿਆ ਸੀ, ਉਹਨੂੰ ਲਿਆ, ਉਹਨੇ ਉੱਦਾਂ ਨਹੀਂ ਸੀ ਲਿਆ, ਉਹਨੇ ਉਹਨੂੰ ਵੇਚ ਕੇ ਲਿਆ ਸੀ, ਖਰੀ ਖਰੀਦਿਆ ਸੀ ਉਹ ਤੋਂ।
ਅਤੇ ਵੇਖੋ, ਹੁਣ ਮੇਰੀ ਬਰਕਤ ਵੀ ਲੈ ਲਈ। ਤਦ ਉਸ ਨੇ ਆਖਿਆ, ਕੀ ਤੁਸੀਂ ਮੇਰੇ ਲਈ ਕੋਈ ਬਰਕਤ ਨਹੀਂ ਰੱਖ ਛੱਡੀ? ਤਦ ਇਸਹਾਕ ਨੇ ਏਸਾਓ ਨੂੰ ਇਹ ਉੱਤਰ ਦਿੱਤਾ, ਵੇਖ, ਮੈਂ ਉਹ ਉਹਨੂੰ ਤੇਰਾ ਸੁਆਮੀ ਠਹਿਰਾਇਆ ਅਤੇ ਉਸ ਦੇ ਸਾਰੇ ਭਰਾਵਾਂ ਨੂੰ, ਸੀ ਸਾਰੇ ਦੁਬਾਰਾ ਇੱਥੇ ਭਰਾਵਾਂ ਲਿਖਿਆ ਹੈ, I don't know ਹੋਰ ਕਿਹੜੇ ਸੀ, ਉਸ ਦੀ ਸੇਵਾ ਲਈ ਉਸ ਦੀ ਸੇਵਾ ਲਈ ਦਿੱਤਾ ਅਤੇ ਅਨਾਜ ਅਤੇ ਦਾਖਰਸ ਉਸ ਨੂੰ ਦਿੱਤਾ। ਹੁਣ ਮੇਰੇ ਪੁੱਤਰ, ਮੈਂ ਤੇਰੇ ਲਈ ਕੀ ਕਰਾਂ? That's so sad. You know, ਆਮ ਤੌਰ ਤੇ ਜਿਹੜੀ, yeah, I don't know, ਆਮ ਤੌਰ ਤੇ ਜਦੋਂ ਅਬਰਾਹਮ ਨੇ ਵੀ ਆਪਣੇ ਦੂਜੇ ਪੁੱਤਰਾਂ ਨੂੰ ਗਿਫਟ ਦਿੱਤੇ ਸੀ, ਪਰ ਇੱਥੇ ਇਹ ਨਹੀਂ, ਬਰਕਤ ਦੇ ਬਾਰੇ ਗੱਲ ਆ। ਯਾ ਤਦ ਏਸਾਓ ਨੇ ਆਪਣੇ ਪਿਤਾ ਨੂੰ ਆਖਿਆ, ਮੇਰੇ ਪਿਤਾ, ਕੀ ਤੁਹਾਡੇ ਕੋਲ ਇੱਕੋ ਹੀ ਬਰਕਤ ਹੈ? ਹੇ ਮੇਰੇ ਪਿਤਾ, ਮੈਨੂੰ ਵੀ ਬਰਕਤ ਦਿਓ। ਤਾਂ ਏਸਾਓ ਨੇ ਉੱਚੀ ਉੱਚੀ ਭੁੱਬਾਂ ਮਾਰੀਆਂ ਅਤੇ ਰੋਇਆ। ਉਹਦੇ ਪਿਤਾ ਇਸਾਕ ਨੇ ਉਹਨੂੰ ਇਹ ਉੱਤਰ ਦਿੱਤਾ, ਵੇਖ, ਧਰਤੀ ਦੀ ਚਿਕਨਾਈ ਅਤੇ ਉੱਪਰੋਂ ਆਕਾਸ਼ ਦੀ ਤਰੇਲ ਤੋਂ ਤੇਰਾ ਰਹਿਣਾ ਹੋਵੇਗਾ, ਮਤਲਬ ਤੈਨੂੰ ਉਹ ਮਿਲਣੀਆਂ ਨਹੀਂ। ਤੂੰ ਆਪਣੀ ਤਲਵਾਰ ਨਾਲ ਜੀਵੇਂਗਾ ਅਤੇ ਤੂੰ ਆਪਣੇ ਭਰਾ ਦੀ ਸੇਵਾ ਕਰੇਂਗਾ ਅਤੇ ਜਦ ਤੂੰ ਅਵਾਰਾ ਫਿਰੇਂਗਾ ਤਾਂ ਤੂੰ ਉਹਦਾ ਜੂਲਾ ਆਪਣੀ ਧੌਣ ਉੱਤੋਂ ਭੰਨ ਸੁੱਟੇਂਗਾ। ਸੋ ਕਹਿੰਦਾ ਤੂੰ ਉਹਦੀ ਸੇਵਾ ਕਰਨੀ ਹੈ, ਜਿੱਦਾਂ ਮੈਂ ਕਿਹਾ, ਪਰ ਇੱਕ ਸਮਾਂ ਆਊਗਾ ਵੀ ਤੂੰ ਉਹਦਾ ਜੂਲਾ ਲਾਹ ਲਊਂਗਾ ਆਪਣੇ ਆਪ ਦੇ ਉੱਪਰੋਂ। ਏਸਾਓ ਨੇ ਯਾਕੂਬ ਨਾਲ ਉਸ ਬਰਕਤ ਦੇ ਕਾਰਨ ਜਿਹੜੀ ਉਸ ਦੇ ਪਿਤਾ ਨੇ ਉਸ ਨੂੰ ਦਿੱਤੀ ਵੈਰ ਰੱਖਿਆ। ਏਸਾਓ ਨੇ ਆਪਣੇ ਮਨ ਵਿੱਚ ਆਖਿਆ, ਮੇਰੇ ਪਿਤਾ ਦੇ ਸੋਗ ਦੇ ਦਿਨ ਨੇੜੇ ਹਨ, ਫੇਰ ਮੈਂ ਆਪਣੇ ਭਰਾ ਯਾਕੂਬ ਨੂੰ ਮਾਰ ਸੁੱਟਾਂਗਾ। ਸੋ ਸਾਨੂੰ ਸ਼ਾਇਦ ਯਾਦ ਆਉਂਦਾ ਆ ਜਦੋਂ ਆਦਮ ਤੇ ਹਵਾ ਦੇ ਪੁੱਤਰਾਂ ਨੇ, ਕਾਇਨ ਨੇ ਹਾਬਲ ਨੂੰ ਮਾਰਿਆ, ਯਾਦ ਹੀ ਆਉਂਦਾ ਹੈ ਕਿ ਉਹਨੇ ਆਪਣੇ ਮਨ ਵਿੱਚ ਉਸ ਕਰਕੇ ਰੱਬ ਨੇ ਵੀ ਚੇਤਾ ਹਾਬਲ ਦੀ ਜਿਹੜੀ ਕੁਰਬਾਨੀ ਉਹ ਮਨਜ਼ੂਰ ਕਰ ਲਈ ਸੀ ਤੇ ਉਹਦੇ ਕਰਕੇ ਕਾਇਨ ਬਹੁਤ ਗੁੱਸੇ ਸੀ ਤੇ ਫਿਰ ਉਹਨੇ ਆਪਣੇ ਭਰਾ ਨੂੰ ਮਾਰਨ ਦੀ ਉਹਨੂੰ ਮਾਰ ਦਿੱਤਾ ਐਕਚੁਅਲੀ। ਤੇ ਹੁਣ ਉਹ ਦੁਬਾਰਾ ਉਹੀ ਜਿਹੜਾ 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 ਕੁੜੱਤਣ ਆ ਉਹ ਇੱਥੇ ਏਸਾਓ ਨੂੰ ਪ੍ਰੇਰਿਆ ਆ। ਜਦ ਰਿਬਕਾ ਨੂੰ ਉਸ ਦੇ ਵੱਡੇ ਪੁੱਤਰ ਏਸਾਓ ਦੀਆਂ ਗੱਲਾਂ ਦੱਸੀਆਂ ਗਈਆਂ, ਤਦ ਉਸ ਆਪਣੇ ਨੇਕ ਪੁੱਤਰ ਯਾਕੂਬ ਨੂੰ ਬੁਲਾ ਕੇ, ਇੱਥੇ ਲਿਖਿਆ ਨਿੱਕੇ, ਓ ਯਾ ਸੌਰੀ, ਨਿੱਕੇ, ਨੇਕ ਨਹੀਂ, ਨਿੱਕੇ ਪੁੱਤਰ ਯਾਕੂਬ ਨੂੰ ਬੁਲਾ ਭੇਜਿਆ ਤੇ ਵੇਖ ਅਤੇ ਕਿਹਾ, ਵੇਖ, ਤੇਰਾ ਭਰਾ ਆਪਣੇ ਆਪ ਨੂੰ ਤੇਰੇ ਵਿਖੇ ਤਸੱਲੀ ਦਿੰਦਾ ਆ ਕਿ ਤੈਨੂੰ ਮਾਰ ਸੁੱਟੇ। ਸੋ ਹੁਣ ਮੇਰੇ ਪੁੱਤਰ, ਮੇਰੀ ਗੱਲ ਸੁਣ, ਉੱਠ ਅਤੇ ਮੇਰਾ ਭਰਾ ਲਾਬਾਨ ਮੇਰੇ ਭਰਾ ਲਾਬਾਨ ਕੋਲ ਹਾਰਾਨ ਨੂੰ ਭੱਜ ਜਾ ਅਤੇ ਥੋੜ੍ਹੇ ਦਿਨ ਉਸ ਦੇ ਕੋਲ ਰਹਿ, ਜਦ ਤੀਕ ਤੇਰੇ ਭਰਾ ਦਾ ਕ੍ਰੋਧ ਨਾ ਉਤਰ ਜਾਵੇ। ਜਦ ਤੱਕ ਤੇਰੇ ਭਰਾ ਦਾ ਕ੍ਰੋਧ ਤੇਰੇ ਤੋਂ ਨਾ ਹਟ ਜਾਵੇ ਅਤੇ ਜੋ ਕੁਝ ਤੂੰ ਉਸ ਨਾਲ ਕੀਤਾ ਹੈ ਨਾ ਭੁੱਲ ਜਾਵੇ, ਤਦ ਤੱਕ ਮੈਂ ਤੈਨੂੰ ਉੱਥੋਂ ਨਹੀਂ ਸੱਦਾਂਗੀ। ਮੈਂ ਕਿਉਂ ਇੱਕ ਦੀ ਇੱਕ ਹੀ ਦਿਨ ਦੋਹਾਂ ਨੂੰ ਗਵਾ ਬੈਠਾਂ? ਸੋ I don't know ਉਹ ਕਾ ਕਾਹਦੇ ਵੀ ਗਵਾਉਣਾ ਕਿੱਦਾਂ ਸੀ। ਹਾਂ, ਜ਼ਰੂਰ ਇੱਕ ਹੀ ਦਿਨ ਦੋਵਾਂ ਨੂੰ ਗਵਾ ਬੈਠਾਂ। ਸੋ I think ਇਹਦਾ ਮਤਲਬ ਕੀ ਹੋਊਗਾ ਕਿ ਜੇ ਉਹਨੇ ਤੈਨੂੰ ਮਾਰ ਦਿੱਤਾ ਹੋਵੇ, ਫਿਰ ਜੇ ਉਹਨੇ ਤੈਨੂੰ ਮਾਰਤਾ, ਤੂੰ ਤਾਂ ਗੁਆ ਮੇਰੇ ਤੋਂ ਗੁਆਚ ਜਾਣਾ ਹੈ, ਪਰ ਉਹਨੇ ਵੀ ਕਰਕੇ ਮੈਂ ਉਹਦੇ ਨਾਲ ਪਿਆਰ ਨਹੀਂ, ਬਿਲਕੁਲ ਨਹੀਂ ਪਿਆਰ ਕਰ ਸਕੂੰਗੀ ਕਰਕੇ ਉਹਨੇ ਤੈਨੂੰ ਮਾਰਿਆ। So maybe that's what she means. I don't know, ਹੋਰ ਕੁਛ ਵੀ ਉਹਦਾ ਮਤਲਬ ਹੋ ਸਕਦਾ ਸੀ ਕਰਕੇ ਏਸਾਓ ਨੇ ਹੋਰ ਕੁੜੀਆਂ ਨੂੰ ਵੀ ਉਹਨੂੰ ਗਵਾਇਆ ਹੋਇਆ ਸਮਝਿਆ ਹੋ ਸਕਦਾ ਹੈ ਕਿਉਂਕਿ ਉਹਨੇ ਜਿਹੜੀ ਕਨਾਨੀਆਂ ਕੁੜੀਆਂ ਨਾਲ ਵਿਆਹ ਕੀਤਾ ਸੀ, but I don't know. ਰਿਬਕਾ ਨੇ ਇਸਾਕ ਨੂੰ ਆਖਿਆ, ਮੈਂ ਹੇਤ ਦੀਆਂ ਧੀਆਂ ਵੱਲੋਂ ਜੀ ਵਿੱਚ ਅੱਕ ਗਈ ਹਾਂ। ਸੀ ਏਸਾਓ ਨੇ ਹੇਤ ਦੀਆਂ ਧੀਆਂ ਨਾਲ ਵਿਆਹ ਕੀਤਾ ਸੀ ਤੇ ਉਹ ਉਹਨਾਂ ਦੀ ਸੱਸ ਸੀ ਤੇ ਉਹਨਾਂ ਵਿਚਕਾਰ ਆਬਵੀਅਸਲੀ ਕੋਈ ਅਣਬਣ ਜ਼ਰੂਰ ਸੀ। ਜੇਕਰ ਯਾਕੂਬ ਹੇਤ ਦੀਆਂ ਧੀਆਂ ਵਿੱਚੋਂ, ਜਿਵੇਂ ਇਸ ਦੇਸ਼ ਦੀਆਂ ਹਨ, ਆਪਣੇ ਲਈ ਪਤਨੀ ਲੈ ਆਇਆ ਤਾਂ ਮੈਂ ਕਿਵੇਂ ਜਿਉਂਦੀ ਰਹਾਂਗੀ? ਕਹਿੰਦੇ ਵੀ ਇਹਦੇ ਨਾਲ ਨਾ ਹੋਵੇ ਇੱਦਾਂ। ਸੋ I don't know ਜੇ ਉਹ ਉਹਨੂੰ ਕਰਕੇ ਉਹਨੂੰ ਉਹਨੂੰ ਦੂਰ ਭੇਜਣ ਲਈ ਉਹਨੇ ਠਾਣਿਆ, ਪਰ ਹੁਣ ਉਹ ਜਦੋਂ ਇਸਾਕ ਨਾਲ ਗੱਲ ਕਰਦੀ ਆ, ਉਹਨੂੰ ਇਹ ਨਹੀਂ ਦੱਸਦੀ ਕਿ ਉਹਨੇ ਉਹਨੂੰ ਮਾਰਨ ਦੀ ਸਾਜ਼ਿਸ਼ ਘੜੀ ਆ। ਉਹਨੇ ਉਹਨੂੰ ਇੱਦਾਂ ਕਿਹਾ ਵੀ ਮੈਂ ਚਾਹੁੰਦੀ ਵੀ ਉਹ ਵਿਆਹ ਕਰੇ ਉਹਨਾਂ ਨਾਲ। ਸੋ ਹੁਣ I think ਉਸ ਬਹਾਨੇ ਵਿੱਚ ਮੇਬੀ ਉਹਨਾਂ ਨੇ ਉਹਨੇ ਯਾਕੂਬ ਨੂੰ ਉੱਥੇ ਭੇਜਣਾ ਕਰਕੇ I think I don't think ਰਿਬਕਾ ਦੱਸਣਾ ਚਾਹੁੰਦੀ ਸੀ ਕਿ ਤੇਰੇ ਇੱਕ ਵੱਡੇ ਮੁੰਡੇ ਨੇ ਛੋਟੇ ਨੂੰ ਮਾਰਨਾ ਚਾਹਣਾ ਆ, ਕਿਉਂਕਿ ਉਹਨੂੰ ਹੋਰ ਕੀ ਪਤਾ ਇਸਾਕ ਦੇ ਉੱਤੇ ਇਹਦਾ ਅਸਰ ਕੀ ਪੈਣਾ ਸੀ। ਸੋ ਅਸੀਂ ਹੁਣ ਅਠਾਈਵਾਂ ਅਧਿਆਇ ਦੇਖਦੇ ਹਾਂ। ਇੱਕ ਚੀਜ਼ ਯਾਦ ਰੱਖਣੀ ਆ, ਵਰਸ ਉਨੱਤੀ ਇੱਥੇ, ਸਤਾਈ ਤਾਂ ਉਨੱਤੀ ਅਸੀਂ ਜਿਹੜਾ ਪੜ੍ਹਿਆ ਸੀ ਇੱਥੇ, let's go back to twenty-nine here for a second. Um ਇਹ ਕਹਿੰਦਾ, ਕੌਮਾਂ ਤੇਰੀ ਸੇਵਾ ਕਰਨ ਅਤੇ ਉਮਤਾਂ ਤੇਰੇ ਅੱਗੇ ਝੁਕਣ, ਤੂੰ ਆਪਣੇ ਭਰਾਵਾਂ ਦਾ ਸਰਦਾਰ ਹੋਵੇਂ ਅਤੇ ਤੇਰੀ ਮਾਤਾ ਦੇ ਪੁੱਤਰ ਤੇਰੇ ਅੱਗੇ ਝੁਕਣ। ਜਿਹੜਾ ਤੈਨੂੰ ਸਰਾਪ ਦੇਵੇ ਉਹ ਆਪ ਸਰਾਪੀ ਸਰਾਪਿਆ ਜਾਵੇ ਅਤੇ ਜਿਹੜਾ ਤੈਨੂੰ ਬਰਕਤ ਦੇਵੇ ਉਹ ਮੁਬਾਰਕ ਹੋਵੇ। ਸੋ ਇਹ ਜਿਹੜੀ ਇਹ ਜਿਹੜੀ ਬਰਕਤ ਆ, ਇਹ ਕਾਫੀ ਮਿਲਦੀ ਜੁਲਦੀ ਆ, ਖਾਸ ਕਰਕੇ ਜਿਹੜਾ ਤੈਨੂੰ ਸਰਾਪ ਦੇਵੇ ਉਹ ਆਪ ਸਰਾਪਿਆ ਜਾਵੇ ਅਤੇ ਜਿਹੜਾ ਤੈਨੂੰ ਬਰਕਤ ਦੇਵੇ ਉਹ ਮੁਬਾਰਕ ਹੋਵੇ। ਮਤਲਬ ਇਹ ਜਿਹੜਾ ਦੂਜਿਆਂ ਨੂੰ ਮੁਬਾਰਕ ਕਰਨਾ, ਉਹ ਇਹ ਇੱਕ ਇਹ ਔਰ ਆਬਰਾਹਮ ਨੇ ਵੀ ਦੱਸਿਆ ਸੀ ਕਿ ਸਾਰੀਆਂ ਕੌਮਾਂ ਮੁਬਾਰਕ ਪਾਉਣਗੀਆਂ, ਮਤਲਬ ਬਰਕਤ ਪਾਉਣਗੀਆਂ ਤੇਰੇ ਰਾਹੀਂ, ਤੇ ਜਿਹੜੇ ਤੈਨੂੰ ਬਰਕਤ ਦੇਣਗੇ ਉਹਨਾਂ ਨੂੰ ਬਰਕਤ ਦਊਂਗੇ, ਜਿਹੜੇ ਤੈਨੂੰ ਸਰਾਪ ਦਊਗੇ ਉਹਨਾਂ ਨੂੰ ਸਰਾਪ ਦਊ। ਸੋ ਜਿਹੜੀ ਇਹ ਜਿਹੜਾ ਇਹ ਜਿਹੜੀ ਬਰਕਤ ਅਸੀਸ ਕਹਿ ਲਓ ਇਸਾਕ ਨੇ ਯਾਕੂਬ ਨੂੰ ਦਿੱਤੀ ਆ, ਇਹ ਉਹੀ ਸੀ ਜਿਹੜੀ ਆਬਰਾਹਮ ਤੋਂ ਆ ਰਹੀ ਆ। ਸੋ ਹੁਣ ਯਾਕੂਬ ਨੇ ਉਸ ਵਿਰਾਸਤ ਨੂੰ ਹੁਣ ਉਹਨੂੰ ਮਿਲ ਗਈ ਜਿਹੜੀ ਆਬਰਾਹਮ ਨੂੰ ਮਿਲਣੀ ਸੀ।
ਪਰ ਥੋੜ੍ਹੀ ਜਿਹੀ ਹੋਰ ਹੁਣ ਅਸੀਂ ਦੇਖਦੇ ਅਠਾਈਵੀਂ ਦੇ ਵਿੱਚ ਇਹ ਪੂਰੀ ਹੋਰ ਹੁੰਦੀ ਹੈ। ਇਸਾਕ ਨੇ ਯਾਕੂਬ ਨੂੰ ਬੁਲਾਇਆ ਅਤੇ ਉਹਨੂੰ ਬਰਕਤ ਦਿੱਤੀ। ਸੋ ਹੁਣ ਲੱਗਦਾ ਕਿ ਇਸਾਕ ਉਹਦੇ ਨਾਲ ਹੁਣ ਗੁੱਸੇ ਨਹੀਂ ਹੈਗਾ, ਉਹਨੇ ਉਹਨੂੰ ਬੁਲਾਇਆ ਤੇ ਬਰਕਤ ਵੀ ਦਿੱਤੀ ਅਤੇ ਇਹ ਆਖ ਕੇ ਉਸ ਨੂੰ ਹੁਕਮ ਦਿੱਤਾ, ਤੂੰ ਕਨਾਨੀਆਂ ਦੀਆਂ ਧੀਆਂ ਵਿੱਚੋਂ ਕਿਸੇ ਨਾਲ ਵਿਆਹ ਨਾ ਕਰੀਂ। ਸੀ ਇਸਾਕ ਨਾਲ ਵੀ ਇੱਦਾਂ ਹੋਇਆ ਸੀ। ਅਬਰਾਹਮ ਨੇ ਵੀ ਉਹ ਆਪਣੇ ਜਿਹੜਾ ਪੁਰਾਣੇ ਸੇਵਕ ਨੂੰ ਕਿਹਾ ਸੀ ਕਿ ਤੂੰ ਜਦੋਂ ਮੇਰੇ ਪੁੱਤਰ ਲਈ ਵਹੁਟੀ ਲੱਭਣੀ ਹੈ, ਤੂੰ ਇੱਥੋਂ ਨਹੀਂ ਉੱਧਰੋਂ ਲੱਭਣੀ ਜਿੱਥੋਂ ਮੈਂ ਆਇਆ। ਸੋ ਇੱਥੇ ਹੁਣ ਇਸਾਕ ਵੀ ਉਹਨੂੰ ਕਹਿ ਰਿਹਾ ਹੈ, ਕਹਿੰਦਾ ਉੱਠ, ਪਦਾਨ ਅਰਾਮ ਨੂੰ ਆਪਣੇ, ਇੱਥੇ ਲਿਖਿਆ ਆਪਣੇ ਨਾਨੇ ਬਥੂਅਲ ਦੇ ਘਰ ਜਾ ਅਤੇ ਉੱਥੋਂ ਆਪਣੇ ਆਪਣੇ ਮਾਮੇ ਲਬਾਨ ਦੀਆਂ ਧੀਆਂ ਵਿੱਚੋਂ ਇੱਕ ਨਾਲ ਵਿਆਹ ਕਰ ਲਈਂ। ਸੋ ਲਿਖਿਆ ਇੱਕ ਨਾਲ ਹੋਇਆ ਤਾਂ ਬਾਅਦ ਵਿੱਚ ਤੁਸੀਂ ਜਾਣਦੇ ਦੋ ਦੇ ਨਾਲ ਲਬਾਨ ਦੇ ਕਰਕੇ। ਪਰ ਸਰਬ ਸ਼ਕਤੀਮਾਨ ਪਰਮੇਸ਼ਰ ਤੈਨੂੰ ਬਰਕਤ ਦੇਵੇ। ਹੁਣ ਆਦੇ ਸੁਣਿਓ, ਸਰਬ ਸ਼ਕਤੀਮਾਨ ਪਰਮੇਸ਼ਰ ਤੈਨੂੰ ਬਰਕਤ ਦੇਵੇ ਅਤੇ ਤੈਨੂੰ ਫਲਵੰਤ ਬਣਾਵੇ। ਸੀ this is ਇਹ ਉਹੀ ਵਾਅਦਾ ਜਿਹੜਾ ਅਬਰਾਹਮ ਤੇ ਇਸਾਕ ਨੂੰ ਮਿਲਿਆ, ਅਤੇ ਤੈਨੂੰ ਵਧਾਵੇ ਅਤੇ ਤੈਨੂੰ ਹੀ ਬਹੁਤ ਕੌਮਾਂ ਦਾ ਦਲ ਹੋਵੇ ਅਤੇ ਤੂੰ ਬਹੁਤ ਕੌਮਾਂ ਦਾ ਦਲ ਹੋਵੇਂ। Right, that's verse three. ਫਿਰ ਉਹ ਚੌਥੀ ਆਇਤ ਵਿੱਚ ਕਹਿੰਦਾ, ਉਹ ਤੈਨੂੰ ਅਤੇ ਤੇਰੀ ਅੰਸ਼ ਨੂੰ ਵੀ ਅਬਰਾਹਮ ਦੀ ਬਰਕਤ ਦੇਵੇ। See, there it is. ਉਹ ਹੁਣ ਟ੍ਰਾਂਸਫਰ ਹੋ ਰਹੀ ਆ, ਤਾਂ ਜੋ ਤੂੰ ਇਸ ਦੇਸ਼ ਨੂੰ ਜਿਸ ਵਿੱਚ ਤੂੰ ਪਰਦੇਸੀ ਹੋ ਹੋ ਕੇ ਰਹਿੰਦਾ ਆ, ਜਿਸ ਨੂੰ ਪਰਮੇਸ਼ਰ ਨੇ ਅਬਰਾਹਮ ਨੂੰ ਦਿੱਤਾ ਸੀ, ਆਪਣੀ ਵਿਰਾਸਤ ਬਣਾ ਲਵੇਂ। ਇਸਾਕ ਨੇ ਯਾਕੂਬ ਨੂੰ ਤੋਰ ਦਿੱਤਾ ਅਤੇ ਉਹ ਪਦਨ ਅਰਾਮ ਵਿੱਚ ਲਾਬਾਨ ਦੇ ਕੋਲ ਗਿਆ, ਜਿਹੜਾ ਅਰਾਮੀ ਬੈਥੂਅਲ ਦਾ ਪੁੱਤਰ ਅਤੇ ਯਾਕੂਬ ਅਤੇ ਏਸਾਓ ਦੀ ਮਾਤਾ ਰਿਬਕਾ ਦਾ ਭਰਾ ਸੀ। ਸੋ ਲਾਬਾਨ ਉਹਦਾ ਮਾਮਾ ਸੀ ਜਿਹਦੇ ਕੋਲ ਗਿਆ ਤੇ ਆਪਣੀਆਂ ਧੀ, ਆਪਣੀਆਂ ਵਾਈਫ ਉੱਥੇ ਉਹਨੇ ਉਹਨੂੰ ਮਿਲਣੀਆਂ ਸੀ। ਸੋ ਹੁਣ ਇੱਥੇ ਲਿਖਿਆ ਏਸਾਓ ਦਾ ਇੱਕ ਹੋਰ ਵਿਆਹ ਹੋਇਆ। ਜਦ ਏਸਾਓ ਨੇ ਵੇਖਿਆ ਕਿ ਇਸਾਕ ਨੇ ਯਾਕੂਬ ਨੂੰ ਬਰਕਤ ਦਿੱਤੀ ਅਤੇ ਉਸ ਨੂੰ ਪਦਨ ਅਰਾਮ ਵਿੱਚ ਭੇਜ ਦਿੱਤਾ ਹੈ, ਜੋ ਉਹ ਉੱਥੋਂ ਆਪਣੇ ਲਈ ਪਤਨੀ ਲਵੇ, ਅਤੇ ਉਸ ਨੇ ਉਹਨੂੰ ਬਰਕਤ ਦਿੰਦੇ ਹੋਏ ਇਹ ਹੁਕਮ ਦਿੱਤਾ ਕਿ ਤੂੰ ਕਨਾਨੀਆਂ ਦੀਆਂ ਧੀਆਂ ਵਿੱਚੋਂ ਕਿਸੇ ਨਾਲ ਵਿਆਹ ਨਾ ਕਰੀਂ। ਸੋ ਜਿੱਦਾਂ ਉਹਨੇ ਕੀਤਾ ਸੀ, ਜਿੱਦਾਂ ਏਸਾਓ ਨੇ ਕੀਤਾ ਸੀ, ਉਹਨੂੰ ਇਹ ਸੁਣ ਪਿਆ ਵੀ ਮੇਰੇ ਮਾਮ ਡੈਡ ਨੂੰ ਤਾਂ ਇਹ ਚੀਜ਼ ਪਸੰਦ ਨਹੀਂ ਲੱਗਦੀ। ਅਤੇ ਯਾਕੂਬ ਆਪਣੇ ਮਾਤਾ ਪਿਤਾ ਦਾ ਦੀ ਸੁਣ ਕੇ ਪਦਨ ਅਰਾਮ ਨੂੰ ਚਲਾ ਗਿਆ। ਤਦ ਏਸਾਓ ਨੇ ਇਹ ਵੇਖਿਆ ਕਿ ਕਨਾਨ ਦੀਆਂ ਧੀਆਂ ਮੇਰੇ ਪਿਤਾ ਇਸਾਕ ਦੀਆਂ ਅੱਖਾਂ ਵਿੱਚ ਬੁਰੀਆਂ ਹਨ। ਤਦ ਏਸਾਓ ਇੱਥੇ ਲਿਖਿਆ ਇਸਮਾਇਲ ਕੋਲ ਗਿਆ। ਹੁਣ ਚੇਤਾ ਇਸਮਾਇਲ ਇਸਾਕ ਦਾ ਜਿੱਦਾਂ ਸਟੈਪ ਬ੍ਰਦਰ ਸੀ, ਦੋਨਾਂ ਦਾ ਤੇ ਅਬਰਾਹਮ ਸੀ, ਇਸ਼ਮਾਇਲ ਤੇ ਹਗਾਰ ਦਾ ਬੇਟਾ ਸੀ ਉਹ, ਚੇਤਾ। ਸੋ ਜਿਹੜਾ ਏਸਾਓ ਆ, ਕਹਿ ਲਓ ਆਪਣੇ ਕਹਿ ਲਓ ਤਕਰੀਬਨ ਆਪਣੇ ਤਾਏ ਦੇ ਘਰ ਗਿਆ। ਬੇਸਿਕਲੀ ਏਸਾਓ ਆਪਣੇ ਤਾਏ ਦੇ ਘਰ ਗਿਆ ਤੇ ਉਹਦੀਆਂ ਧੀਆਂ ਵਿੱਚੋਂ ਉਹਨੇ ਆਪਣੇ ਲਈ ਪਤਨੀ ਚੁਣੀ। ਤਦ ਏਸਾਓ ਇਸ ਇਸਮਾਇਲ ਕੋਲ ਗਿਆ ਅਤੇ ਅਬਰਾਹਮ ਦੇ ਪੁੱਤਰ ਇਸਮਾਇਲ ਦੀ ਧੀ ਅਤੇ ਨਬਯੋਤ ਦੀ ਭੈਣ ਮਾਹਲਤ ਨੂੰ ਆਪਣੇ ਲਈ ਲੈ ਕੇ ਆਪਣੀਆਂ ਦੂਜੀਆਂ ਪਤਨੀਆਂ ਦੇ ਨਾਲ ਰਲਾ ਲਿਆ। ਸੋ ਉਹਨੂੰ ਲੱਗਿਆ ਵੀ ਸ਼ਾਇਦ ਮੇਰੇ ਮਾਂ ਮਾਂ ਬਾਪ ਇਸ ਚੀਜ਼ ਤੋਂ ਖੁਸ਼ ਹੋਣਗੇ।
ਯਾਕੂਬ ਬੇਰਸ਼ੇਬਾ ਤੋਂ ਚੱਲ ਕੇ ਹਰਾਨ ਨੂੰ ਗਿਆ ਅਤੇ ਇੱਕ ਥਾਂ ਤੇ ਪਹੁੰਚਿਆ ਅਤੇ ਉੱਥੇ ਰਾਤ ਕੱਟੀ, ਕਿਉਂ ਜੋ ਸੂਰਜ ਡੁੱਬ ਗਿਆ ਸੀ, ਅਤੇ ਇੱਕ ਪੱਥਰ ਉਸ ਥਾਂ ਤੋਂ ਲੈ ਕੇ ਆਪਣੇ ਆਪਣੇ ਸਿਰਹਾਣੇ ਰੱਖ ਲਿਆ ਅਤੇ ਉਸ ਥਾਂ ਲੇਟ ਗਿਆ। ਤਦ ਉਸ ਨੇ ਇੱਕ ਸੁਪਨਾ ਵੇਖਿਆ ਤੇ ਵੇਖੋ, ਇੱਕ ਪੌੜੀ ਧਰਤੀ ਉੱਤੇ ਰੱਖੀ ਹੋਈ ਸੀ ਅਤੇ ਉਸ ਦੀ ਇੱਥੇ ਲਿਖਿਆ ਚੋਟੀ ਆਕਾਸ਼ ਤੱਕ ਸੀ। ਹੁਣ ਇਹ ਜਿਹੜਾ ਸੁਪਨਾ ਇਹ ਆਇਆ ਕਿੱਥੋਂ? ਉਹਨੂੰ ਹੁਣ ਇਹ ਇਸ ਸੁਪਨੇ ਵਿੱਚ ਇੱਕ ਪੌੜੀ ਦੱਸਦੀ ਹੈ, ਧਰਤੀ ਉੱਤੇ ਰੱਖੀ ਹੋਈ ਸੀ ਤੇ ਉਸ ਦੀ ਜਿਹੜੀ ਚੋਟੀ ਸੀ ਆਕਾਸ਼ ਤੱਕ ਸੀ, ਅਤੇ ਵੇਖੋ ਪਰਮੇਸ਼ਰ ਦੇ ਦੂਤ ਉਹਦੇ ਉੱਤੇ ਚੜ੍ਹਦੇ ਉਤਰਦੇ ਸੀ। ਸੋ ਉਹਨੂੰ ਦੱਸਦਾ ਸੀ ਉਹ ਚੜ੍ਹਦੇ ਉਤਰਦੇ ਆ ਦੂਤ ਆਪਣੇ ਸੁਪਨੇ ਵਿੱਚ। ਵੇਖੋ ਯਹੋਵਾ ਉਸ ਦੇ ਉੱਤੇ ਖੜਾ ਸੀ, ਮਤਲਬ ਉੱਪਰ ਯਹੋਵਾ ਖੜਾ ਆ, ਅਤੇ ਉਸ ਨੇ ਆਖਿਆ, ਮੈਂ ਯਹੋਵਾ ਤੇਰੇ ਪਿਤਾ ਅਬਰਾਹਮ ਦਾ ਪਰਮੇਸ਼ਰ ਅਤੇ ਇਸਾਕ ਦਾ ਪਰਮੇਸ਼ਰ ਹਾਂ। ਜਿਸ ਧਰਤੀ ਉੱਤੇ ਤੂੰ ਪਿਆ ਹੈ, ਇਹ ਮੈਂ ਤੈਨੂੰ ਅਤੇ ਤੇਰੀ ਅੰਸ਼ ਨੂੰ ਦਿਆਂਗਾ। ਸੋ ਕਿਉਂ ਇਹ ਉੱਦਾਂ ਹੀ ਕਿਹਾ ਨਾ ਸੀ ਰੱਬ ਉਹਨੂੰ ਇਸ ਤਰ੍ਹਾਂ ਕਹਿ ਸਕਦਾ? We don't know. ਪਰ ਉਹਨੇ ਉਹਨੂੰ ਕਿਹਾ ਪੌੜੀ ਦਿਖਾ ਕੇ ਤੇ ਜਿਹੜੇ ਫਰਿਸ਼ਤੇ ਆ ਉੱਪਰ ਤੇ ਥੱਲੇ ਜਾਂਦੇ ਦਿਖਾ ਕੇ, ਤੇਰੀ ਅੰਸ਼ ਧਰਤੀ ਦੀ ਧੂੜ ਦੀ ਤਰ੍ਹਾਂ ਹੋਵੇਗੀ। ਸੀ ਆਹ ਦੇ ਆਬਰਾਹਮ ਦੀ ਬਰਕਤ, ਤੇਰੀ ਅੰਸ਼ ਜਿਹੜੀ ਆ ਧਰਤੀ ਦੀ ਧੂੜ ਦੀ ਤਰ੍ਹਾਂ ਹੋਵੇਗੀ ਅਤੇ ਤੂੰ ਪੂਰਬ, ਪੱਛਮ ਅਤੇ ਉੱਤਰ ਦੱਖਣ ਵੱਲ ਫੁੱਟ ਨਿਕਲੇਗਾ ਅਤੇ ਤੇਤੋਂ ਅਤੇ ਤੇਰੀ ਅੰਸ਼ ਤੋਂ ਧਰਤੀ ਦੇ ਸਾਰੇ ਘਰਾਣੇ ਬਰਕਤ ਪਾਉਣਗੇ। ਇਹ ਬਹੁਤ ਇੰਟਰਸਟਿੰਗ ਚੀਜ਼ ਹੈ। ਇਸਾਕ ਨੇ ਜ਼ਰੂਰ ਆਬਰਾਹਮ ਦੀ ਜਿਹੜੀ ਬਰਕਤ ਆ ਉਹ ਉਹ ਯਾਕੂਬ ਨੂੰ ਦਿੱਤੀ, ਅਸੀਂ ਪੜ੍ਹ ਕੇ ਹਟੇ ਹਾਂ, ਦੋ ਵਾਰੀ ਤਕਰੀਬਨ ਦਿੱਤੀ ਹੈ ਵੀ ਜਿਹੜੇ ਤੈਨੂੰ ਸਰਾਪ ਕਰਨਗੇ ਉਹ ਸਰਾਪ, ਜਿਹੜੇ ਬਰਕਤ ਦੇਣੀ ਆ ਉਹ ਬਰਕਤ। ਪਰ I think ਉਹਨਾਂ ਨੂੰ ਇਸ ਗੱਲ ਦੀ ਸੁਰਤ ਵੀ ਨਹੀਂ ਸੀ, ਆਬਰਾਹਮ ਨੂੰ ਜਾਂ ਇਸਾਕ ਨੂੰ, ਕਿ ਸਾਰੀ ਧਰਤੀ ਨੂੰ ਉਹਨਾਂ ਦੇ ਰਾਹੀਂ ਬਰਕਤ ਮਿਲਣੀ ਸੀ। ਉਹ ਉਸ ਟਾਈਮ ਵਿੱਚ ਸ਼ਾਇਦ ਉਹਦੇ ਮਨ ਵਿੱਚ ਉਹਨਾਂ ਦੇ ਮਨ ਵਿੱਚ ਇਹ ਸੀ ਕਿ ਅਸੀਂ ਆ ਤੇ ਦੁਨੀਆ ਆ ਤੇ ਅਸੀਂ ਰੱਬ ਨੇ ਸਾਨੂੰ ਬਰਕਤ ਦੇਣੀ ਆ। ਉਹਨਾਂ ਨੂੰ ਸ਼ਾਇਦ ਇਹ ਸਮਝਣਾ ਸੀ ਵੀ ਸਾਨੂੰ ਬਰਕਤ ਦੇ ਕੇ ਰੱਬ ਨੇ ਕਰਨਾ ਕੀ ਆ, ਪਰ ਰੱਬ ਨੂੰ ਪਤਾ, ਤਾਂ ਹੀ ਰੱਬ ਕਹਿੰਦਾ ਤੇ ਤੇਰੀ ਅੰਸ਼ ਤੋਂ ਧਰਤੀ ਦੇ ਸਾਰੇ ਘਰਾਣੇ ਬਰਕਤ ਪਾਉਣਗੇ। ਸੀ ਉਹਦੀ ਅੰਸ਼ ਕੌਣ ਹੋਣੀ ਸੀ? ਯੀਸੂ। ਯੀਸੂ ਦੇ ਰਾਹੀਂ ਸਾਰੀਆਂ ਕੌਮਾਂ ਨੂੰ ਹੁਣ ਰਾਹ ਖੁੱਲਿਆ ਕਿ ਉਹ ਮੁਕਤੀ ਪਾ ਸਕਣ। ਸੋ ਉਹਦੇ ਸੋ ਯਾਕੂਬ ਦੀ ਅੰਸ਼ ਦੇ ਰਾਹੀਂ ਬਰਕਤ। ਪਰ I don't think Yakub ਨਾ ਅਬ ਬੇਸ਼ੱਕ ਅਬਰਾਹਮ ਨੂੰ ਵੀ ਇਹੀ ਗੱਲ ਕਹੀ ਸੀ, ਇਸਾਕ ਨੂੰ ਵੀ ਮੈਨੂੰ ਤਕਰੀਬਨ ਇਹ ਗੱਲ ਕਹੀ ਸੀ, ਯਾਕੂਬ ਨੂੰ ਹੁਣ ਕਹੀ ਜਾ ਰਹੀ ਹੈ, ਪਰ ਇਹਨਾਂ ਦੇ ਪੱਲੇ ਨਹੀਂ ਪੈ ਰਹੀ ਆਬਵੀਅਸਲੀ, ਕਰਕੇ ਇਹ ਤਾਂ ਸ਼ਾਇਦ ਸੋਚ ਰਹੇ ਆਪਣੀ ਲਾਈਫ ਬਾਰੇ, ਆਪਣੇ ਟੱਬਰ ਬਾਰੇ, ਆਪਣੀ ਜ਼ਮੀਨ ਬਾਰੇ, ਪਰ ਇਹਨਾਂ ਨੂੰ ਇਹ ਨਹੀਂ ਦੱਸ ਰਿਹਾ ਕਿ ਰੱਬ ਕਰ ਕੀ ਰਿਹਾ ਹੈ। ਮਤਲਬ ਰੱਬ ਨੇ ਸਾਡੇ ਰਾਹੀਂ ਪੂਰੀ ਦੁਨੀਆ ਨੂੰ ਬਰਕਤ ਦੇਣੀ ਹੈ, ਇੱਦਾਂ ਨਹੀਂ ਕਿ ਸਿਰਫ ਸਾਨੂੰ ਹੀ ਪਿਆਰ ਕਰਦਾ ਹੈ, ਜਿੱਦਾਂ ਇਸਰਾਈਲੀਆਂ ਨੇ ਬਹੁਤ ਸਦੀਆਂ ਲਈ ਸੋਚਿਆ ਹੋਇਆ ਸੀ ਇਸ ਤੋਂ ਬਾਅਦ ਜਦੋਂ ਇਸਰਾਈਲ ਕੌਮ ਬਣੀ ਹੈ। ਸੋ ਐਨੀਵੇਜ਼, ਧਰਤੀ ਦੇ ਸਾਰੇ ਘਰਾਣੇ ਬਰਕਤ ਪਾਉਣਗੇ। ਵੇਖ ਮੈਂ ਤੇਰੇ ਅੰਗ ਸੰਗ ਹਾਂ ਅਤੇ ਜਿੱਥੇ ਤੂੰ ਜਿੱਥੇ ਕਿਤੇ ਤੂੰ ਜਾਵੇਂਗਾ ਮੈਂ ਤੇਰੀ ਰਾਖੀ ਕਰਾਂਗਾ ਕਰਾਂਗਾ ਅਤੇ ਤੈਨੂੰ ਫੇਰ ਇਸ ਦੇਸ਼ ਵਿੱਚ ਲੈ ਆਵਾਂਗਾ ਅਤੇ ਜਦੋਂ ਤੱਕ ਮੈਂ ਤੇਰੇ ਨਾਲ ਆਪਣਾ ਬਚਨ ਪੂਰਾ ਨਾ ਕਰਾਂ ਤੈਨੂੰ ਨਹੀਂ ਛੱਡਾਂਗਾ।
ਰੱਬ ਨੇ ਇਹ ਗੱਲ ਉਹਨੂੰ ਕਹੀ ਸੁਪਨੇ ਵਿੱਚ। ਫਿਰ ਯਾਕੂਬ ਆਪਣੀ ਨੀਂਦ ਤੋਂ ਜਾਗਿਆ ਅਤੇ ਆਖਿਆ, ਸੱਚਮੁੱਚ ਯਹੋਵਾ ਇਸ ਸਥਾਨ ਵਿੱਚ ਹੈ, ਪਰ ਮੈਂ ਨਹੀਂ ਜਾਣਦਾ ਸੀ। ਅਤੇ ਉਸ ਨੇ ਇੱਥੇ ਲਿਖਿਆ ਹੈ, ਭੈ ਖਾ ਕੇ ਆਖਿਆ, ਇਹ ਸਥਾਨ ਕਿੰਨਾ ਭਿਆਨਕ ਹੈ, ਪਰਮੇਸ਼ਰ ਦੇ ਘਰ ਦੇ ਬਿਨਾਂ ਇਹ ਕੋਈ ਹੋਰ ਸਥਾਨ ਨਹੀਂ ਹੋ ਸਕਦਾ। ਸੋ ਉਹਨੇ ਉਸ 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 ਜਗ੍ਹਾ ਨੂੰ ਪਰਮੇਸ਼ਰ ਦਾ ਘਰ ਸਮਝਿਆ। ਸਗੋਂ ਇਹ ਤਾਂ ਸਵਰਗ ਦੀ ਦਾ ਫਾਟਕ ਹੈ, ਕਰਕੇ ਉਹਨੂੰ ਦੱਸਦਾ ਸੀ ਦੂਤ ਜਿਹੜੇ ਉੱਪਰ ਥੱਲੇ ਜਾਂਦੇ ਆ, ਉਹਨੂੰ ਇਹ ਲੱਗਿਆ ਕਿ ਇਹ ਸਵਰਗ ਦਾ ਫਾਟਕ ਆ, ਕਰਕੇ ਇੱਥੋਂ ਦੂਤ ਆਉਂਦੇ ਆ ਤੇ ਜਾਂਦੇ ਆ। ਉਹਨੇ ਉਹਨੂੰ ਇਹ ਸੋਚਿਆ। ਯਾਕੂਬ ਸਵੇਰੇ ਉੱਠਿਆ ਅਤੇ ਉਸ ਪੱਥਰ ਨੂੰ ਲੈ ਕੇ ਜਿਹੜਾ ਉਸਨੇ ਸਿਰਹਾਣੇ ਲਈ ਰੱਖਿਆ ਸੀ, ਇੱਥੇ ਲਿਖਿਆ ਥੰਮ ਲਈ ਖੜਾ ਕੀਤਾ ਅਤੇ ਉਸ ਉੱਤੇ ਤੇਲ ਡੋਲ੍ਹਿਆ। ਉਸ ਨੇ ਉਸ ਸਥਾਨ ਦਾ ਨਾਮ ਇੱਥੇ ਲਿਖਿਆ ਬੈਥੈਲ ਰੱਖਿਆ। ਬੈਥੈਲ ਜਿਹੜਾ ਸ਼ਬਦ ਹੈ ਮਤਲਬ ਪਰਮੇਸ਼ਰ ਦਾ ਘਰ ਇੱਥੇ ਲਿਖਿਆ। ਪਰ ਪਹਿਲਾਂ ਪਹਿਲਾਂ ਉਸ ਨਗਰ ਦਾ ਨਾਮ ਲੂਜ਼ ਸੀ, ਸੋ ਲੂਜ਼ ਤੋਂ ਉਹਦਾ ਨਾਮ ਬੈਥੇਲ ਰੱਖਿਆ। ਯਾਕੂਬ ਨੇ ਇਹ ਆਖ ਕੇ ਸੁਖਣਾ ਸੁਖੀ, ਜੇ ਯਹੋਵਾ ਪਰਮੇਸ਼ਰ ਮੇਰੇ ਅੱਗੇ ਮੇਰੇ ਅੰਗ ਸੰਗ ਹੋਵੇ ਅਤੇ ਇਸ ਮਾਰਗ ਵਿੱਚ ਜਿਸ ਵਿੱਚ ਮੈਂ ਤੁਰਿਆ ਜਾਂਦਾ ਹਾਂ ਮੇਰੀ ਰਾਖੀ ਕਰੇ ਅਤੇ ਮੈਨੂੰ ਖਾਣ ਨੂੰ ਰੋਟੀ ਅਤੇ ਪਾਉਣ ਨੂੰ ਬਸਤਰ ਦੇਵੇ ਅਤੇ ਮੈਂ ਸ਼ਾਂਤੀ ਨਾਲ ਆਪਣੇ ਪਿਤਾ ਦੇ ਘਰ ਨੂੰ ਮੁੜਾਂ, ਤਾਂ ਯਹੋਵਾ ਮੇਰਾ ਪਰਮੇਸ਼ਰ ਹੋਵੇਗਾ। ਸੋ ਉਹਨੇ ਸ਼ਰਤ ਜਿਹੀ ਰੱਖੀ ਹੈ, ਕਹਿੰਦੇ ਜੇ ਤਾਂ ਯਹੋਵਾ ਮੇਰੀ ਰਾਖੀ ਕਰੂਗਾ, ਮੈਨੂੰ ਸੁੱਖ ਸਾਂਦ ਰੱਖੂਗਾ ਤੇ ਮੁੜ ਕੇ ਇੱਥੇ ਤੇ ਆਪਣੇ ਪਿਤਾ ਦੇ ਘਰ ਪਹੁੰਚਾਵੇਗਾ ਤੇ ਮੈਨੂੰ ਰੋਟੀ ਬਸਤਰ ਸਾਰਾ ਕੁਛ ਮਿਲੂਗਾ, ਫੇਰ ਮੈਂ ਆਪਣੇ ਉਹਨੂੰ ਪਰਮੇਸ਼ਰ, ਉਹ ਮੇਰਾ ਪਰਮੇਸ਼ਰ ਹੋਊਗਾ। ਅਤੇ ਇਹ ਪੱਥਰ ਜਿਸ ਨੂੰ ਮੈਂ ਥੰਮ ਖੜਾ ਕੀਤਾ ਹੈ ਪਰਮੇਸ਼ਰ ਦਾ ਘਰ ਹੋਵੇਗਾ ਅਤੇ ਸਾਰੀਆਂ ਚੀਜ਼ਾਂ ਜੋ ਤੂੰ ਮੈਨੂੰ ਦੇਵੇਂਗਾ ਉਹਨਾਂ ਦਾ ਦਸਵੰਧ ਮੈਂ ਜ਼ਰੂਰ ਹੀ ਤੈਨੂੰ ਦਿਆਂਗਾ। ਸੋ ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਹਾਂ, ਇੱਥੇ ਲੱਗ ਸਕਦਾ ਕਿ ਯਾਕੂਬ ਆਪ ਸਵਾਰਥ ਸੀ ਤੇ ਉਹ ਸਿਰਫ ਪਰਮੇਸ਼ਰ ਦੀ ਭਗਤੀ ਇਸ ਤਰ੍ਹਾਂ ਕਰਨਾ ਚਾਹੁੰਦਾ ਸੀ ਜੇ ਰੱਬ ਉਹਨੂੰ ਉਹ ਚੀਜ਼ਾਂ ਦਊਗਾ ਜਿਹੜੀਆਂ ਲੋੜਵੰਦ ਸੀ। ਪਰ ਇਹ ਹੰਡਰਡ ਪਰਸੈਂਟ ਮੈਨੂੰ ਸ਼ੱਕ ਪੈਂਦੀ ਆ, ਇਹ ਅਸੀਂ ਕਹਿ ਇਸ ਕਰਕੇ ਨਹੀਂ ਸਕਦੇ because ਜੇ ਤੁਸੀਂ ਅਠਾਈਵੇਂ ਆਇਤ ਵਿੱਚ ਦੇਖਦੇ ਆ, ਸੁਪਨੇ ਵਿੱਚ ਪਹਿਲਾਂ ਰੱਬ ਨੇ ਕਿਹਾ ਸੀ ਉਹਨੂੰ, ਰਾਈਟ? ਪੰਦਰਵਾਂ ਵਿੱਚ ਇਹ ਕਹਿੰਦਾ, ਵੇਖ ਮੈਂ ਤੇਰੇ ਅੰਗ ਸੰਗ ਹਾਂ ਅਤੇ ਜਿੱਥੇ ਕਿਤੇ ਤੂੰ ਜਾਵੇਂਗਾ ਮੈਂ ਤੇਰੀ ਰਾਖੀ ਕਰਾਂਗਾ ਅਤੇ ਤੈਨੂੰ ਫੇਰ ਇਸ ਦੇਸ਼ ਵਿੱਚ ਲੈ ਆਵਾਂਗਾ ਅਤੇ ਜਦੋਂ ਤੱਕ ਮੈਂ ਤੇਰੇ ਨਾਲ ਆਪਣਾ ਬਚਨ ਪੂਰਾ ਨਾ ਕਰਾਂ ਤੈਨੂੰ ਨਹੀਂ ਛੱਡਾਂਗਾ। ਸੋ ਰੱਬ ਕਹਿ ਰਿਹਾ ਮੈਂ ਮੈਂ ਤੇਰੇ ਨਾਲ ਇੱਦਾਂ ਕਰੂੰਗਾ, ਯਹੋਵਾ ਕਹਿ ਰਿਹਾ। ਸੋ I think Yakub ਇਹ ਨਹੀਂ ਸੀ ਕਹਿ ਰਿਹਾ ਕਿ ਮੈਂ ਸਿਰਫ ਰੱਬ ਦੀ ਭਗਤੀ ਫੇਰ ਹੀ ਕਰਨੀ ਹੈ ਜੇ ਰੱਬ ਮੇਰੇ ਲਈ ਇਹ ਸਾਰਾ ਕੁਝ ਕਰੇ। ਉਹ ਕਹਿੰਦਾ ਵੀ ਜਿਹੜੇ ਸੁਪਨੇ ਵਿੱਚ ਉਹਨੇ ਕਿਹਾ ਆ ਉਹ ਉਹ ਰੱਬ ਸੱਚਾ ਸਾਬਤ ਹੋਊਗਾ ਜਦੋਂ ਮੈਂ ਇੱਥੇ ਮੁੜ ਕੇ ਆਊਂਗਾ, ਮੈਨੂੰ ਪਤਾ ਲੱਗੂਗਾ, ਮੈਨੂੰ ਯਕੀਨ ਹੋਊਗਾ ਹੁਣ ਵੀ ਉਹ ਉਹ ਹੀ ਆ ਤੇ ਮੈਂ ਫਿਰ ਉਹਦੀ ਸੇਵਾ ਕਰਾਂਗਾ। You know I think ਥੋੜ੍ਹਾ ਜਿਹਾ ਫਰਕ ਆ, ਉਹ ਰੱਬ ਦੀ ਕਹੀ ਗਈ ਗੱਲ ਦੇ ਬਦਲੇ ਉਹ ਕਹਿ ਰਿਹਾ ਹੈ, ਨਾ ਕਿ ਇਹ ਕਹਿ ਰਿਹਾ ਕਿ ਮੈਂ ਰੱਬ ਦੀ ਸਿਰਫ ਉਹ ਇਹ ਉਦੋਂ ਭਗਤੀ ਕਰਨੀ ਹੈ ਜੇ ਉਹ ਮੇਰੇ ਲਈ ਭਲਾ ਕਰੇ। ਜੇ ਰੱਬ ਨਾ ਕਹਿੰਦਾ, I think he would have still ਰੱਬ ਦੇ ਨੂੰ ਉਹਨੇ ਮਨਜ਼ੂਰ ਹੋਣ ਦੀ ਕੋਸ਼ਿਸ਼ ਕਰਨੀ ਸੀ। ਪਰ ਇਹ ਇੱਥੇ ਰੱਬ ਨੇ ਪਹਿਲਾਂ ਹੀ ਗੱਲ ਕਹੀ ਸੀ ਤੇ ਯਾਕੂਬ ਉਹਨੂੰ ਮੰਨ ਰਿਹਾ ਹੈ ਤੇ ਕਹਿ ਰਿਹਾ, ਹਾਂ, ਉਹ ਮੇਰਾ ਰੱਬ ਹੋਊਗਾ ਜਦੋਂ ਮੈਂ ਜੇ ਜੇ ਮੈਨੂੰ ਬਚਾਊਗਾ, ਕਰਕੇ ਉਹਨੇ ਕਿਹਾ ਮੈਂ ਤੈਨੂੰ ਬਚਾਊਂਗਾ। ਓਕੇ, ਸੋ ਇੱਥੇ ਅਠਾਈਵਾਂ ਅਧਿਆਇ ਬੰਦ ਹੁੰਦਾ।